Deon dairy farming channel ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਤਾਂ ਕਿ ਸਾਡੇ ਵੱਲੋਂ ਜਦ ਵੀ ਕੋਈ ਨਵੀਂ ਵੀਡੀਓ ਅਪਲੋਡ ਹੋਵੇ, ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚਦੀ ਰਹੇ। ਤਾਂ ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਿਉਣ, ਜਿਲ੍ਹਾਂ ਬਠਿੰਡਾ, ਨੇੜੇ ਮੇਨ ਬੱਸ ਸਟੈਂਡ ਕੋਲ ਵੀਰ ਦਾ ਘਰ ਆ। ਤਾਂ ਵੀਰ ਕੋਲ ਜੋ ਤੀਜਾ ਸੂਆ ਝੋਟੀ ਵਿਕਾਊ ਆ। ਤਾਂ ਵੀਰ ਨੇ ਜੋ ਡਿਟੇਲ ਦੱਸੀ ਹੈ, 3 ਮਹੀਨਿਆਂ ਦੀ ਸੂਈ ਆ ਦੋਸਤੋ ਝੋਟੀ, ਤਾਂ ਮਗਰ ਬੱਚਾ ਹੈ ਨਹੀਂ, ਦੋਨੋਂ ਟਾਈਮ ਜੋ ਚਾਰਟ ਤੇ ਮਿਲਦੀ ਆ। ਇਸ ਟਾਈਮ ਜੋ 8 ਲੀਟਰ ਪੂਰਾ ਕੰਡੇ ਦਾ ਜੋਖਮਾ ਦੁੱਧ ਆ ਦੋਸਤੋ। ਤਾਂ ਤੁਸੀਂ ਦੇਖ ਸਕਦੇ ਹੋ, ਪੂਰੇ ਕੱਦ ਕਾਠ ਦੀ ਸ਼ੌਕੀਨ ਝੋਟੀ ਆ ਦੋਸਤੋ। ਥਣਾਂ ਦੀ ਬਣਾਵਟ ਤੁਸੀਂ ਚੈੱਕ ਕਰ ਸਕਦੇ ਹੋ। ਵੀਰ ਨੇ ਦੱਸਿਆ ਪੂਰੀ ਠੰਡੀ ਸੀਲ ਆ, ਕੋਈ ਵੀ ਵੀਰ 2 ਤੋਂ 3 ਟਾਈਮ ਭਾਵੇਂ ਚਵਾਈ ਕਰਕੇ ਪੂਰੀ ਤਸੱਲੀ ਨਾਲ ਜਾ ਸਕਦਾ। ਜੋ ਵੀਰ ਵੱਲੋਂ ਡਿਮਾਂਡ ਰੱਖੀ ਗਈ ਹੈ 55,000, ਬਾਕੀ ਥੋੜਾ ਮਾਨਤਾਨ ਜ਼ਰੂਰ ਕੀਤਾ ਜਾਣਾ ਵੀਰ ਵੱਲੋਂ। ਤਾਂ ਦੋਸਤੋ, ਜੋ ਵੀ ਵੀਰ ਝੋਟੀ ਖਰੀਦਣ ਦਾ ਚਾਹਵਾਨ ਆ, ਵੀਰ ਨਾਲ ਸੰਪਰਕ ਕਰ ਸਕਦਾ, 8284954290, ਠੀਕ ਹੈ ਜੀ। ਸਕਰੀਨ ਤੇ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਆਪਣੇ ਪਸ਼ੂ ਦੀ ਵੀਡੀਓ ਪਵਾਉਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ, 8699201345। ਧੰਨਵਾਦ।